ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਅੱਜ ਆਪਾਂ ਨਵੀਂ ਡੈਂਟਲ ਚੇਅਰ ਸੈਟਅਪ ਕਰਨ ਜਾ ਰਹੇ ਹਾਂ ਤੇ ਸਾਹਿਬਜੋਤ ਜਿਹੜਾ ਕਿ ਤੇਲ ਦੀ ਰਸਮ ਪੂਰੀ ਕਰ ਰਿਹਾ, ਤੇਲ ਚੋ ਰਿਹਾ। ਤੇ ਇਹ ਵੀਰ ਆਪਣੇ ਜਿਹੜੇ ਬਠਿੰਡਾ ਤੋਂ ਨੇ, ਅਮਨ ਬਾਈ ਤੇ ਸੁਖਜਿੰਦਰ ਬਾਈ, ਤੇ ਨਵੀਂ ਚੇਅਰ ਲੈ ਕੇ ਆਇਆ ਤੇ ਇਹ ਸੈਟਅਪ ਕਰ ਰਹੇ ਆ ਅੱਜ। ਤੇ ਸਾਰਾ ਦਿਨ ਹੀ ਜਿਹੜਾ ਲੱਗ ਗਿਆ ਸੈਟਿੰਗ ਕਰਨ ਨੂੰ, ਰਾਤ 9 ਵਜੇ ਤੱਕ ਜਿਹੜੀ ਸੈਟਿੰਗ ਚੇਅਰ ਦੀ ਹੋਈ ਆ, ਕਿਉਂਕਿ ਪਹਿਲਾਂ ਸੀਗੀ ਆਪਣੇ ਚੇਅਰ ਲੱਗੇ ਵੀ, ਉਹ ਥੋੜ੍ਹੀ ਜ਼ਿਆਦਾ ਓਲਡ ਹੋ ਗਈ ਸੀ ਤੇ ਹੁਣ ਆਪਾਂ ਨਵੀਂ ਚੇਅਰ ਜਿਹੜੀ ਸੈਟਅਪ ਕਰ ਰਹੇ ਹਾਂ। ਤੇ ਇਹ ਬਾਈ ਬਹੁਤ ਮਿਹਨਤ ਸਦਕਾ ਜਿਹੜੀ ਆ ਚੇਅਰ ਸ਼ਾਮ ਤੱਕ ਪੂਰੀ ਰੈਡੀ ਕਰਤੀ ਸੀ ਇਹਨਾਂ ਨੇ ਤੇ ਤੁਹਾਨੂੰ ਦਿਖਾ ਰਿਹਾ, ਇਹ ਚੇਅਰ ਰੈਡੀ ਹੋ ਗਈ, ਸੈਟਿੰਗ ਹੋ ਗਈ ਇਹਦੀ। ਤੇ ਵਾਹਿਗੁਰੂ ਪਰਮਾਤਮਾ ਸਭ ਨੂੰ ਜਿਹੜੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਕਰਨ ਤੇ ਮੈਂ ਵੀ ਸ਼ੁਕਰਾਨਾ ਕਰਦਾ ਵਾਹਿਗੁਰੂ ਜੀ ਦਾ ਵੀ ਸਭ ਦੀਆਂ ਜਿਹੜੀਆਂ ਮਨੋਕਾਮਨਾ ਪ੍ਰਮਾਤਮਾ ਪੂਰੀਆਂ ਕਰੀਂ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀਆਂ ਬਖਸ਼ੀਂ ਸਭ ਨੂੰ ਤੇ ਸਭ ਦੀਆਂ ਜਿਹੜੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰੀਂ। ਤੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਸੱਚਾ ਪਾਤਸ਼ਾਹ ਇੱਦਾਂ ਹੀ ਸਭ ਤੇ ਮਿਹਰ ਬਣਾਈ ਰੱਖੀਂ, ਤੰਦਰੁਸਤੀਆਂ ਬਖਸ਼ੀਂ ਤੇ ਪਰਮਾਤਮਾ ਕਰੇ ਜਿਹੜਾ ਵੀ ਕਲੀਨਿਕ ਤੇ ਆਵੇ ਸੋ ਰਾਜੀ ਹੋ ਕੇ ਜਾਵੇ। ਅੱਜ ਅਰਦਾਸ ਕਰਕੇ, ਬੇਨਤੀ ਕਰਕੇ, ਸ਼ੁਕਰਾਨਾ ਕਰਕੇ ਪਰਮਾਤਮਾ ਦਾ ਤੇ ਕੰਮ ਜਿਹੜਾ ਸ਼ੁਰੂ ਕਰਤਾ ਤੇ ਸਭ ਦੀਆਂ ਮਨੋਕਾਮਨਾ ਪੂਰੀ।